ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਸਾਡੀਆਂ ਵੀਡੀਓ ਨੂੰ ਤੁਸੀਂ ਬਹੁਤ ਵਧੀਆ ਪਿਆਰ ਦੇ ਰਹੇ ਹੋ, ਮੈਂ ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਦੇਣਾ ਚਾਹੁੰਦਾ। ਤੇ ਅੱਜ ਅਸੀਂ ਇਸ ਵੀਡੀਓ ਦੇ ਵਿੱਚ ਤੁਹਾਡੇ ਲਈ ਲੈ ਕੇ ਆਏ ਹਾਂ ਕੁੜਤੀ ਦਾ ਨਾਪ ਆਪਾਂ ਕਿਸ ਤਰੀਕੇ ਨਾਲ ਲੈ ਸਕਦੇ ਹਾਂ। ਤੇ ਅਮਨ ਨੇ ਆਪਦੇ ਤਰੀਕੇ ਨਾਲ ਦੱਸਿਆ, ਬਾਕੀ ਹੋਰ ਭੈਣਾਂ ਦਾ ਵੀ ਤਰੀਕਾ ਹੋ ਸਕਦਾ ਇਹ। ਵੈਸੇ ਜਿੰਨਾ ਹੋ ਸਕਦਾ ਅਮਨ ਨੇ ਸੌਖੇ ਤਰੀਕੇ ਨਾਲ ਦੱਸਣ ਦੀ ਕੋਸ਼ਿਸ਼ ਕੀਤੀ ਆ। ਤੁਸੀਂ ਦੇਖਿਓ ਵੀ ਆਪਾਂ ਕੁੜਤੀ ਦਾ ਨਾਪ ਕਿਸ ਤਰੀਕੇ ਨਾਲ ਲੈ ਸਕਦੇ ਹਾਂ। ਜਿਹੜੀਆਂ ਭੈਣਾਂ ਹਨਾ ਸ਼ੁਰੂ ਦੇ ਵਿੱਚ ਮਤਲਬ ਸਿਲਾਈ ਸਿੱਖਣਾ ਚਾਹੁੰਦੀਆਂ ਨੇ, ਉਹਨਾਂ ਲਈ ਬਹੁਤ ਵਧੀਆ ਵੀਡੀਓ ਆ ਇਹ। ਤੁਸੀਂ ਦੇਖਿਓ, ਸਾਰੀ ਵੀਡੀਓ ਦੇਖਿਓ। ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਦੱਬਿਓ, ਵੀਡੀਓ ਨੂੰ ਸ਼ੇਅਰ ਵੀ ਕਰਿਓ ਤਾਂ ਕਿ ਹੋਰ ਭੈਣਾਂ ਵੀ ਸਿਲਾਈ ਸਿੱਖ ਸਕਣ। ਤੇ ਜੇਕਰ ਤੁਹਾਨੂੰ ਵਧੀਆ ਲੱਗੀ ਵੀਡੀਓ ਤਾਂ ਲਾਈਕ ਵੀ ਜ਼ਰੂਰ ਕਰਿਓ। ਚਲੋ ਜੀ, ਆਪਾਂ ਦੇਖਦੇ ਹਾਂ ਵੀ ਆਪਾਂ ਕੁੜਤੀ ਦਾ ਨਾਪ ਕਿਸ ਤਰੀਕੇ ਨਾਲ ਲੈ ਸਕਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇਸ ਵੀਡੀਓ 'ਚ ਤੁਹਾਨੂੰ ਸਿਰਫ ਨਾਪ ਲੈਣ ਬਾਰੇ ਦੱਸਾਂਗੇ ਵੀ ਨਾਪ ਆਪਾਂ ਨੇ ਕਮੀਜ਼ ਦਾ ਕਿਵੇਂ ਲੈਣਾ ਹੈਗਾ। ਲਓ ਜੀ, ਇਹ ਆਪਣੇ ਕੋਲੇ ਨਾਪ ਵਾਲੀ ਕਮੀਜ਼, ਇਹਦਾ ਆਪਾਂ ਨੇ ਲੈਣਾ ਨਾਪ ਤੇ ਆਪਾਂ ਇਹਦੇ ਤੇ ਸਿੱਖਾਂਗੇ ਅੱਜ ਵੀ ਕਿੱਥੋਂ ਕੀ ਚੀਜ਼ ਨਾਪੀ ਜਾਂਦੀ ਤੇ ਕਿੱਥੋਂ ਕੀ ਚੀਜ਼ ਨਾਪੀ ਜਾਂਦੀ ਹੈ। ਤੇ ਸ਼ੁਰੂ ਕਰਦੇ ਆਪਾਂ। ਤੇ ਇਹ ਆ ਗਈ ਇਹਦੀ ਲੈਂਥ। ਆ ਇੱਥੋਂ ਸੀਨ ਤੋਂ, ਆ ਮੋਢੇ ਵਾਲੀ ਸੀਨ ਤੋਂ ਜਿਹੜੀ ਗਲੇ ਦੇ ਕੋਲ ਹੁੰਦੀ ਹੈ, ਇੱਥੋਂ ਲੈ ਕੇ ਇਹਦੀ ਆ ਐਂਡ ਤੱਕ ਜਿਹੜੀ ਆਪਾਂ ਤੈਅ ਮਾਰਨ ਵੇਲੇ ਤਰੀਜ ਬਣ ਜਾਂਦੀ ਹੁੰਦੀ ਹੈ, ਇੱਥੇ ਤੱਕ ਇਹਦੀ ਲੈਂਥ ਹੁੰਦੀ ਹੈ। ਤੇ ਇਹ ਆਪਾਂ ਨੇ ਨਾਪਣੀ ਹੈ ਇਹਦੀ। ਤੇ ਇੱਥੋਂ ਆਪਾਂ ਨੇ ਇੰਚੀ ਟੇਪ ਨਾਲ ਮਿਣ ਲੈਣਾ ਆਹ ਵਾਲੀ ਸੀਨ ਤੋਂ। ਤੇ ਤੁਸੀਂ ਦੇਖ ਸਕਦੇ ਹੋ ਇਹ ਕਮੀਜ਼ ਦੀ ਲੈਂਥ ਹੈਗੀ ਹੈ ਸਾਢੇ ਸੈਂਤੀ। ਤੇ ਇਹ ਜਦੋਂ ਆਪਾਂ ਨੇ ਕਟਿੰਗ ਕਰਨਾ ਹੈ, ਸਾਢੇ ਸੈਂਤੀ ਇਹ ਰੈਡੀ ਹੈ ਵੀ ਤਿਆਰ ਨਾਪ ਹੈ, ਤਾਂ ਇਹਦੇ ਨਾਲੋਂ ਆਪਾਂ ਚਾਰ ਇੰਚ ਵੱਧ ਕਟਿੰਗ ਕਰਾਂਗੇ, ਕਿਉਂਕਿ ਆਹ ਨੀਚੇ ਵਾਲੀ ਲੇੜ ਮੁੜੂਗੀ ਤੇ ਅੱਧਾ ਇੰਚ ਇੱਧਰ ਸਿਲਾਈ ਜਾਊਗਾ। ਉਹਦੇ ਵਾਸਤੇ ਆਪਾਂ ਨੂੰ ਚਾਰ ਇੰਚ ਆਪਾਂ ਵੱਧ ਕਟਿੰਗ ਕਰਾਂਗੇ। ਸਾਢੇ ਸੈਂਤੀ ਹੈ ਤਾਂ ਆਪਾਂ ਇਹਦਾ ਕਟਿੰਗ ਕਰਾਂਗੇ ਸਾਢੇ ਇਕਤਾਲੀ।
ਬਾਕੀ ਤੁਸੀਂ ਆਪਦੇ ਅਕੋਰਡਿੰਗ ਕਰ ਸਕਦੇ ਹੋ, ਜਿਵੇਂ ਕਈ ਵਾਰ ਕਿਸੇ ਨੇ ਲੰਬਾ ਜਾਂ ਛੋਟਾ ਛੱਡਣਾ ਹੁੰਦਾ ਹੈ ਨਾ।
ਕਈ ਵਾਰ ਕੱਪੜਾ ਘੱਟ ਹੁੰਦਾ ਤਾਂ ਆਪਾਂ ਘੱਟ ਵੀ ਵਿੱਚ ਫੋਲਡ ਕਰ ਸਕਦੇ ਹਾਂ, ਤਾਂ ਆਪਾਂ ਢਾਈ ਤਿੰਨ ਇੰਚ ਵੀ ਲੈ ਸਕਦੇ ਹਾਂ ਮਾਰਜਨ। ਤੇ ਮੇਰੇ ਲਵੇ ਕੱਪੜਾ ਹੈਗਾ ਗਾ ਤਾਂ ਮੈਂ ਇਹਦਾ ਚਾਰ ਇੰਚ ਵੱਧ ਕੱਟੂੰਗੀ। ਤੇ ਇਸ ਤੋਂ ਬਾਅਦ ਇਹਦਾ ਨਾਪ ਆ ਗਿਆ ਘੇਰਾ। ਤੇ ਇਹ ਵਾਲਾ ਹੁੰਦਾ ਇਹਦਾ ਘੇਰਾ ਨੀਚੋਂ, ਆਹ ਚੀਜ਼ ਘੇਰਾ ਹੁੰਦਾ ਇਹਦਾ ਕਮੀਜ਼ ਦਾ। ਤੇ ਕਮੀਜ਼ ਦਾ ਘੇਰਾ ਹੈਗਾ ਸਾਢੇ ਵੀਹ, ਸਾਢੇ ਵੀਹ ਇੰਚ। ਤੇ ਉਸ ਤੋਂ ਬਾਅਦ ਆਪਾਂ ਮਿਣ ਲੈਣੀ ਹੈ ਇਹਦੀ ਹਿੱਪ।
ਹਿੱਪ ਹੈਗੀ ਹੈ ਇਹਦੀ, ਹਿੱਪ ਵੀ ਸਾਢੇ ਵੀਹ ਹੈ। ਕਈ ਵਾਰ ਐਵੇਂ ਹੁੰਦਾ ਗਾ ਹੈ ਨਾ ਵੀ ਹੈਲਥੀ ਹੁੰਦੀਆਂ ਨੇ ਲੇਡੀਜ਼, ਉਹਨਾਂ ਦੀ ਹਿੱਪ ਫਿਰ ਉਹਨਾਂ ਨੇ ਜ਼ਿਆਦਾ ਕਰੀ ਹੋਈ ਹੁੰਦੀ ਹੈਗੀ, ਕਈ ਵਾਰ ਇੱਕ ਡੇਢ ਇੰਚ ਦਾ ਫਰਕ ਪਾਇਆ ਹੋਇਆ ਹੁੰਦਾ ਘੇਰੇ ਨਾਲੋਂ, ਕਿਉਂ ਘੇਰਾ ਕਈ ਲੇਡੀਜ਼ ਘੱਟ ਪਾਉਣਾ ਪਸੰਦ ਕਰਦੀਆਂ ਨੇ, ਕਈ ਵੱਧ ਪਾਉਣਾ ਪਸੰਦ ਕਰਦੀਆਂ ਨੇ। ਅਤੇ ਜਿਵੇਂ ਕਈ ਲੇਡੀਜ਼ ਹੈਵੀ ਹੁੰਦੀਆਂ ਨੇ, ਹੈਲਥੀ ਹੁੰਦੀਆਂ ਨੇ, ਉਹ ਉੱਪਰੋਂ ਆਪਣੀ ਹਿੱਪ ਜ਼ਿਆਦਾ ਕਰਾ ਲੈਂਦੀਆਂ ਨੇ ਅਤੇ ਘੇਰਾ ਘੱਟ ਕਰਾ ਲੈਂਦੀਆਂ ਨੇ। ਘੇਰੇ ਨਾਲੋਂ ਹਿੱਪ ਦਾ ਇੱਕ ਡੇਢ ਇੰਚ ਦਾ ਫਰਕ ਪਾਇਆ ਹੋਇਆ ਹੁੰਦਾ, ਇਸ ਲਈ ਘੇਰਾ ਅਤੇ ਹਿੱਪ ਦੋਨੇ ਚੀਜ਼ਾਂ ਨਾਪਣੀਆਂ ਜ਼ਰੂਰੀ ਨੇ। ਅਤੇ ਇਸ ਤੋਂ ਬਾਅਦ ਆਪਾਂ ਨਾਪ ਲਵਾਂਗੇ ਇਹਦੀ ਬਰੈਸਟ ਛਾਤੀ ਦਾ। ਅਤੇ ਛਾਤੀ ਦਾ ਨਾਪ ਆਪਾਂ ਨੇ ਲੈਣਾ ਜਿੱਥੇ ਆਪਣੀਆਂ ਬਾਹਾਂ ਸ਼ੁਰੂ ਹੁੰਦੀਆਂ ਨੇਗੀਆਂ, ਇਹ ਚੀਜ਼ ਤੋਂ। ਅਤੇ ਇਹਨਾਂ ਦੀ ਛਾਤੀ ਹੈਗੀ ਹੈ ਸਾਢੇ ਅਠਾਰਾਂ ਇੰਚ ਅਤੇ ਕਮਰ ਇਹਨਾਂ ਦੀ ਹੈਗੀ ਹੈ ਸਤਾਰਾਂ ਇੰਚ। ਅਤੇ ਉਸ ਤੋਂ ਬਾਅਦ ਆਪਾਂ ਨੇ ਨਾਪ ਲੈਣਾ ਬਾਂਹ ਦਾ ਇਹਨਾਂ ਦਾ। ਬਾਂਹ ਹੈਗੀ ਹੈ ਸਾਢੇ ਸਤਾਰਾਂ ਇੰਚ ਅਤੇ ਬਾਂਹ ਆਪਾਂ ਨੇ ਕੱਟਣੀ ਹੈ, ਜਿਵੇਂ ਸਾਢੇ ਸਤਾਰਾਂ ਰੈਡੀ ਹੈ ਇਹਨਾਂ ਦੀ, ਤਾਂ ਆਪਾਂ ਇਹਨੂੰ ਦੋ ਇੰਚ ਵੱਧ ਕੱਟ ਸਕਦੇ ਹਾਂ, ਢਾਈ ਇੰਚ ਵੀ ਵੱਧ ਕੱਟ ਸਕਦੇ ਹਾਂ। ਜੇ ਆਪਣੇ ਲਈ ਕੱਪੜਾ ਘੱਟ ਹੈ ਤਾਂ ਆਪਾਂ ਸਿਰਫ ਦੋ ਇੰਚ ਵੱਧ ਕੱਟ ਲਓ, ਜੇ ਆਪਣੇ ਲਈ ਕੱਪੜਾ ਹੈਗਾ ਤਾਂ ਆਪਾਂ ਢਾਈ ਇੰਚ ਵੀ ਵੱਧ ਕੱਟ ਸਕਦੇ ਹਾਂ, ਕਿਉਂਕਿ ਕੁਛ ਇੱਥੇ ਫੋਲਡ ਹੋਣਾ ਅਤੇ ਅੱਧਾ ਇੰਚ ਇੱਧਰ ਸਿਲਾਈ ਦੇ ਵਿੱਚ ਆ ਜਾਣਾ, ਉਹਦੇ ਲਈ ਆਪਾਂ ਨੂੰ ਦੋ ਢਾਈ ਇੰਚ ਕੱਪੜਾ ਵੱਧ ਚਾਹੀਦਾ ਹੀ ਚਾਹੀਦਾ। ਅਤੇ ਉਸ ਤੋਂ ਬਾਅਦ ਆ ਗਿਆ ਇਹਨਾਂ ਦਾ ਗਲਾ। ਅਤੇ ਗਲਾ ਆਪਾਂ ਇੱਥੋਂ ਦੇਖ ਲੈਣਾ ਵੀ ਕਿੰਨੇ ਇੰਚ ਦਾ ਇਹਨਾਂ ਦਾ ਰੈਡੀ ਹੈ। ਇਹਨਾਂ ਦਾ ਸਾਢੇ ਪੰਜ ਇੰਚ ਦਾ ਅੱਗੇ ਵਾਲਾ ਰੈਡੀ ਹੈ ਅਤੇ ਪੰਜ ਇੰਚ ਦਾ ਪਿੱਛੇ ਵਾਲਾ। ਗਲੇ ਦੋਨੋਂ ਹੀ ਇਸ ਤਰ੍ਹਾਂ ਧਰ ਕੇ ਵੀ ਨਾਪੇ ਜਾ ਸਕਦੇ ਨੇਗੇ। ਜੇ ਕਈ ਵਾਰੀ ਆਪਾਂ ਨੂੰ ਕੋਈ ਐਂ ਲੱਗੇ ਵੀ ਸਹੀ ਨਹੀਂ ਨਾਪਿਆ ਗਿਆ, ਤਾਂ ਆਪਾਂ ਇਹਨੂੰ ਸਿੱਧਾ ਅੱਗੇ ਵਾਲਾ ਪਹਿਲਾਂ ਨਾਪ ਲਓ ਅਤੇ ਉਸ ਤੋਂ ਬਾਅਦ ਫਿਰ ਆਪਾਂ ਪਿੱਛੇ ਵਾਲਾ ਦੇਖ ਲਓ ਵੀ ਕਿੰਨੇ ਇੰਚ ਦਾ। ਇੱਧਰੋਂ ਦੇਖੋ ਪੰਜ ਇੰਚ ਆਉਂਦਾ ਨਾ, ਆਹ ਜਿਹੜੀ ਚੀਜ਼ ਹੈ ਇਹਦੀ ਸਹੀ ਪੰਜ ਇੰਚ 'ਤੇ ਆਉਂਦੀ ਆ, ਜਿਹੜੀ ਆਹ ਗੋਲਾਈ ਹੈ ਇਹਦੀ। ਅਤੇ ਹੁਣ ਆ ਗਿਆ ਆਪਣਾ ਤੀਰਾ। ਇਹਨਾਂ ਦਾ ਤੀਰਾ ਆਪਾਂ ਪਿੱਛੇ ਵਾਲੀ ਸਾਈਡ ਤੋਂ ਹੀ ਨਾਪਾਂਗੇ ਤੀਰਾ, ਇਸ ਤਰ੍ਹਾਂ ਧਰ ਕੇ। ਬਿਲਕੁਲ ਵੀ ਇਹਦੇ 'ਚ ਐਵੇਂ ਵਾਲ ਬੁਲ ਨਹੀਂ ਹੋਣੇ ਚਾਹੀਦੇ, ਨਾ ਹੀ ਇਹ ਐਵੇਂ ਹੋਣਾ ਚਾਹੀਦਾ, ਫਿਰ ਗਲੇ ਦਾ ਨਾਪ ਸਹੀ ਨਹੀਂ ਆਉਂਦਾ। ਇਸ ਤਰ੍ਹਾਂ ਇਹਨੂੰ ਸਹੀ ਢੰਗ ਨਾਲ ਰੱਖ ਕੇ ਵੀ ਆਪਾਂ ਕਿਵੇਂ ਇਹਦਾ ਨਾਪ ਲੈਣਾ, ਇਸ ਤਰ੍ਹਾਂ ਰੱਖ ਕੇ ਬਿਲਕੁਲ ਸਹੀ। ਅਤੇ ਇਸ ਤੋਂ ਆਪਾਂ ਇਹਨੂੰ ਜਿਹੜੀ ਆਹ ਵਾਲੀ ਸੀਨ ਹੈ ਮੋਢਿਆਂ ਤੋਂ, ਅਤੇ ਇਸ ਤਰ੍ਹਾਂ ਦੇਖੋ ਇਹ ਬਾਰਾਂ ਇੰਚ ਤਿਆਰ ਹੈ ਇਹਨਾਂ ਦਾ ਤੀਰਾ। ਤਾਂ ਤੀਰੇ ਵਾਸਤੇ ਆਪਾਂ ਨੂੰ ਜਿਵੇਂ ਬਾਰਾਂ ਇੰਚ ਤਿਆਰ ਆ ਤਾਂ ਆਪਾਂ ਤੇਰਾਂ ਇੰਚ 'ਤੇ ਕਟਿੰਗ ਕਰਾਂਗੇ।
ਲਓ ਜੀ, ਇਸ ਤੋਂ ਬਾਅਦ ਆ ਗਈ ਇਹਨਾਂ ਦੀਆਂ ਪਲੇਟਸ ਕਮੀਜ਼ ਦੀਆਂ। ਜਿਵੇਂ ਹੁਣ ਤੁਹਾਨੂੰ ਇਹਦੇ 'ਚ ਵੀਡੀਓ 'ਚ ਨਜ਼ਰ ਆ ਰਿਹਾ ਨਜ਼ਰ ਇਹਦੇ 'ਚ ਹਾਂ, ਜੇ ਆ ਇੱਥੇ ਇਹਨਾਂ ਦੀ ਪਲੇਟ ਸ਼ੁਰੂ ਹੁੰਦੀ ਆ, ਆਹ ਨਿਸ਼ਾਨੀ ਵੀ ਨਹੀਂ ਦੀਦੀ ਇਹਦੇ 'ਚ, ਕਲਰ ਉਹ ਸੇਮ ਹੀ ਹੋ ਗਿਆ ਚਾਕ ਦਾ।
ਕੀ ਪਲੇਟਾਂ? ਹੂੰ ਦੀ ਨਾ
ਇਹ ਵਾਲੀ ਆਪਾਂ ਨੇ ਪਲੇਟ ਆਪਾਂ ਨੇ ਆਹ ਮੋਢੇ ਵਾਲੀ ਸੀਨ ਤੋਂ ਹੀ ਨਾਪਣੀ ਹੈ, ਜਿਵੇਂ ਆਪਾਂ ਨੇ ਲੈਂਥ ਨਾਪੀ ਸੀ ਆਹ ਵਾਲੀ ਸੀਨ ਤੋਂ। ਦਸ ਇੰਚ ਤੇ ਨੇ ਇਹਨਾਂ ਦੀਆਂ ਪਲੇਟਸ, ਸਹੀ ਦਸ ਇੰਚ ਤੇ ਨੇ। ਤੇ ਇਹ ਇਹਨਾਂ ਦੀਆਂ ਪਲੇਟਸ ਦਾ ਨਾਪ ਆ ਗਿਆ ਵੀ ਆਪਾਂ ਨੇ ਦਸ ਇੰਚ ਤੇ ਪਾਉਣੀਆਂ ਨੇ। ਤੇ ਚੌੜਾਈ ਹੈਗੀ ਹੈ ਇਹਨਾਂ ਦੀ ਪਲੇਟਸ ਦੀ ਸਾਢੇ ਛੇ ਇੰਚ। ਆਹ ਪਲੇਟ ਇੱਧਰ ਆ ਗਈ ਤੇ ਆਹ ਇੱਧਰ ਆ ਗਈ। ਸਾਢੇ ਛੇ ਇੰਚ ਦੀ ਵਿਡਥ ਇਹਨਾਂ ਦੇ ਵਿਚਾਲੇ। ਤੇ ਜਿਵੇਂ ਹੁਣ ਆਪਾਂ ਨੇ ਚਾਕ ਰੱਖਣੇ ਹੁੰਦੇ ਨੇ ਕਮੀਜ਼ ਦੇ, ਜੇ ਤਾਂ ਆਪਾਂ ਨੇ ਲੈਂਥ ਮਤਲਬ ਇੰਨੀ ਰੈਡੀ ਰੱਖਣੀ ਆ, ਉਸ ਹਿਸਾਬ ਨਾਲ ਤਾਂ ਆਪਾਂ ਇਹਦੀ ਚਾਕਾਂ ਦੀ ਲੈਂਥ ਇੱਥੋਂ ਮਿਣਾਂਗੇ ਵੀ ਚਾਕ ਆਪਾਂ ਨੇ ਕਿੰਨੇ ਰੈਡੀ ਰੱਖਣੇ ਨੇ। ਇਹ ਸਾਢੇ ਸੋਲਾਂ ਇੰਚ ਤੇ ਰੈਡੀ ਨੇ ਚਾਕ। ਤੇ ਉਸ ਤੋਂ ਉੱਪਰ ਇਹਨਾਂ ਦੇ ਜਿਹੜੀ ਆਹ ਵਾਲੀ ਸੀਨ ਆ ਫਿਟਿੰਗ ਵਾਲੀ, ਇਹ ਕਿੰਨੇ ਇੰਚ ਦੀ ਲੱਗੀ ਹੋਈ ਹੈ? ਇਹ ਚੌਦਾਂ ਇੰਚ ਦੀ ਰੈਡੀ ਹੈ ਸੀਨ ਇਹਨਾਂ ਦੀ। ਤੇ ਆਪਾਂ ਜਦੋਂ ਮਾਰਕ ਕਰਾਂਗੇ ਤਾਂ ਸਾਢੇ ਚੌਦਾਂ ਤੇ ਕਰਾਂਗੇ, ਕਿਉਂਕਿ ਅੱਧਾ ਇੰਚ ਇੱਧਰੋਂ ਸਿਲਾਈ ਦੇ ਵਿੱਚ ਚਲਿਆ ਜਾਂਦਾ, ਫਿਰ ਉਹ ਚੌਦਾਂ ਇੰਚ ਰੈਡੀ ਰਹਿ ਜੂਗੀ। ਤੇ ਆ ਇਹ ਆ ਗਿਆ ਇਹਨਾਂ ਦਾ ਮੋਢਾ। ਤੇ ਮੋਢਾ ਵੀ ਆਪਾਂ ਇਸ ਤਰ੍ਹਾਂ ਰੱਖ ਕੇ, ਜਿਵੇਂ ਆਪਾਂ ਨੇ ਤੀਰਾ ਰੱਖਿਆ ਸੀ ਇਸ ਤਰ੍ਹਾਂ, ਜਿਵੇਂ ਹੁਣ ਆਹ ਚੀਜ਼ ਆ ਗਈ ਇਹਨਾਂ ਦੀ, ਇੱਥੋਂ ਇਸ ਤਰ੍ਹਾਂ ਆਪਾਂ ਨੇ ਆਹ ਚੀਜ਼ ਤੇ ਇੱਥੇ ਸੇਧ ਕਰ ਲੈਣੀ ਹੈ ਵੀ ਇੱਥੇ ਸਿੱਧਾ ਆ ਗਿਆ ਮੋਢਾ, ਵੀ ਕਿੰਨੇ ਇੰਚ ਤੇ ਕਾਟ ਪਾਈ ਹੋਈ ਹੈ ਮੋਢੇ ਦੀ। ਤੇ ਇਹ ਆਪਣਾ ਕਾਟ ਪਾਈ ਹੋਈ ਹੈ ਇਹਨਾਂ ਦੀ, ਆਹੀ ਮੋਢੇ ਵਾਲੀ ਸੀਨ ਤੋਂ ਹੀ ਆਪਾਂ ਨਾਪਾਂਗੇ। ਇਹ ਸੱਤ ਇੰਚ ਤੇ ਕਾਟ ਪਾਈ ਹੋਈ ਹੈ ਇਹਨਾਂ ਦੀ। ਆ ਦੇਖੋ, ਆ ਗਈ ਨਾ ਕਾਟ, ਇੱਥੋਂ ਆ ਸਿੱਧੀ ਆ ਗਈ, ਸੱਤ ਇੰਚ ਤੇ ਪਈ ਹੋਈ ਹੈ। ਇਹ ਸੱਤ ਇੰਚ ਦਾ ਮੋਢਾ ਕੱਟਿਆ ਹੋਇਆ ਇਹਨਾਂ ਦਾ। ਠੀਕ ਹੈ ਜੀ। ਜੇ ਤੁਹਾਨੂੰ ਮੇਰਾ ਨਾਪ ਲੈਣ ਦਾ ਤਰੀਕਾ ਸਮਝ ਆਇਆ ਹੋਇਆ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਆਪਾਂ ਕੋਸ਼ਿਸ਼ ਕਰਾਂਗੇ ਵੀ ਅੱਗੇ ਤੋਂ ਵੀ ਹੋਰ ਵਧੀਆ ਤੋਂ ਵਧੀਆ ਜਾਣਕਾਰੀ ਤੁਹਾਡੇ ਲਈ ਲੈ ਕੇ ਆਈਏ। ਧੰਨਵਾਦ ਜੀ।
ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੁਹਾਨੂੰ ਕੀ ਤਰੀਕਾ ਕਿਵੇਂ ਲੱਗਿਆ ਕੁੜਤੀ ਦੀ ਮਿਣਤੀ ਦਾ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਸਿਲਾਈ ਸੰਬੰਧੀ ਅਜਿਹੀਆਂ ਹੋਰ ਵੀ ਵੀਡੀਓ ਦੇਖਣ ਦੇ ਲਈ ਤੁਸੀਂ ਕਿਹੜੀ ਜਾਣਕਾਰੀ ਲੈਣਾ ਚਾਹੁੰਦੇ ਹੋ, ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਦਿਓ। ਬਾਕੀ ਅਸੀਂ ਕਢਾਈ ਵਾਲੀ ਵੀਡੀਓ ਤਾਂ ਪਾਉਣੀ ਹੈ ਚੈਨਲ ਦੇ ਉੱਤੇ, ਅਤੇ ਬਾਕੀ ਅਸੀਂ ਹੁਣ ਪਾਰਟ ਦੇ ਵਿੱਚ ਵੀ ਵੀਡੀਓ ਪਾਉਣ ਲੱਗੇ ਹਾਂ ਆਪਣਾ ਭੈਣਾਂ ਨੂੰ ਕਢਾਈ ਸਿਖਾਉਣ ਦਾ।
ਅਤੇ ਜਿਹੜੀਆਂ ਭੈਣਾਂ ਕਢਾਈ ਸਿੱਖਣਾ ਚਾਹੁੰਦੀਆਂ ਨੇ, ਹੈ ਨਾ, ਸਿੱਖਣਾ ਚਾਹੁੰਦੀਆਂ ਨੇ, ਉਹ ਆਪਣੇ ਉਹ ਪਾਰਟ ਵਾਲੀਆਂ ਵੀਡੀਓ ਜ਼ਰੂਰ ਦੇਖਣ। ਅਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਸਬਸਕ੍ਰਾਈਬ ਨਹੀਂ ਕਰਿਆ, ਉਹ ਸਬਸਕ੍ਰਾਈਬ ਵੀ ਕਰੋ ਅਤੇ ਅੱਗੇ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ। ਅਤੇ ਜਿਹੜੀ ਆਪਾਂ ਜਾਣਕਾਰੀ ਤੁਹਾਨੂੰ ਦਿੰਦੇ ਹਾਂ, ਸ਼ੇਅਰ ਕਰਨ ਦਾ ਇਹ ਆ ਵੀ ਜਿਹਨੂੰ ਆਪਾਂ ਸ਼ੇਅਰ ਕਰਾਂਗੇ ਉਹ ਵੀ ਸਿੱਖ ਸਕੂਗਾ। ਚਲੋ ਜੀ, ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਵਿਦਾ ਲੈਂਦਾ, ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਅਤੇ ਜੇਕਰ ਕੋਈ ਗਲਤੀ ਹੋ ਗਈ ਤਾਂ ਛੋਟਾ ਵੀਰ ਸਮਝ ਕੇ ਮੈਨੂੰ ਮਾਫ ਕਰ ਦਿਓ। ਹੱਸਦੇ ਰਹੋ, ਹੱਸਦੇ ਰਹੋ, ਖੁਸ਼ ਰਹੋ। ਸਤਿ ਸ਼੍ਰੀ ਅਕਾਲ ਜੀ।